ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਜਾਰਜਟ ਦੇ ਸੂਟ ਲੈ ਕੇ ਆਏਂਗੇ ਤੇ ਪਲੱਸ ਨਾਲ ਤੁਹਾਨੂੰ ਪਲੇਨ ਫੈਬਰਿਕ ਦਿਖਾਵਾਂਗੇ, ਹਨਾ। ਜਿਹੜੀਆਂ ਭੈਣਾਂ ਦੀ ਡਿਮਾਂਡ ਸੀ ਵੀ ਸਾਨੂੰ ਪਸ਼ਮੀਨੇ ਦੇ ਵਿੱਚ ਫੈਬਰਿਕ ਚਾਹੀਦਾ, ਟੂ ਟੋਨ ਪਸ਼ਮੀਨਾ ਤੇ ਪਲੇਨ ਫੈਬਰਿਕ, ਜਿਵੇਂ ਵੀ ਤੁਸੀਂ ਸੂਟ ਰੈਡੀ ਕਰਵਾਉਣੇ ਹੋਏ ਤਾਂ ਆਪਣੇ ਆਰਡਰ ਨੇਗੇ ਜਿਹੜੇ ਤੁਸੀਂ ਦੇ ਦਿਓ। ਬਾਹਰਲੀਆਂ ਭੈਣਾਂ ਦੀ ਕਾਫੀ ਜ਼ਿਆਦਾ ਡਿਮਾਂਡ ਰਹੀ ਹੈ ਪਸ਼ਮੀਨੇ ਦੇ ਉੱਪਰ, ਉਧਰ ਠੰਡ ਪੈਣੀ ਸ਼ੁਰੂ ਹੋ ਗਈ ਹੈਗੀ, ਉਹਨਾਂ ਨੂੰ ਪਸ਼ਮੀਨੇ ਦੇ ਸੂਟ ਸੀਗੇ ਜਿਹੜੇ ਚਾਹੀਦੇ ਸੀਗੇ। ਜਾਰਜਟ ਦੇ ਆਪਾਂ ਨਵੇਂ ਸੂਟ ਲੈ ਕੇ ਆਏਂਗੇ, ਤੁਸੀਂ ਦੇਖ ਸਕਦੇ ਹੋ ਪ੍ਰਿੰਟ ਇੱਕ ਤੋਂ ਇੱਕ ਹਟ ਕੇ ਮਿਲੂਗਾ ਤੁਹਾਨੂੰ। ਪ੍ਰਾਈਸ ਇਹਨਾਂ ਦਾ 1050 ਰਹੂਗਾ। ਸੇਮ ਵਧੀਆ ਬ੍ਰਾਂਡ ਦੀ ਜਾਰਜਟ ਹੈ, ਇਦਾਂ ਨਹੀਂ ਹੈਗਾ। ਫਰੋਕ ਸੂਟ ਬਣਾਓ, ਸਲਵਾਰ ਸੂਟ ਬਣਾਓ, ਜਿੱਦਾਂ ਮਰਜ਼ੀ ਤੁਸੀਂ ਰੈਡੀ ਕਰਵਾਓ ਇਹਨਾਂ ਨੂੰ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ ਇਹ, ਰੈਡੀ ਹੋ ਜਾਣਗੇ। ਲਓ ਜੀ, ਤੁਸੀਂ ਪ੍ਰਿੰਟ ਹੈਗਾ ਜਿਹੜਾ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ। ਤੇ ਪਹਿਲਾ ਕਲਰ, ਨੈਕਸਟ ਪ੍ਰਿੰਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਔਰੇਂਜ। ਔਰੇਂਜ ਦੇ ਉੱਪਰ ਜਿਹੜਾ ਇਹ ਪ੍ਰਿੰਟ ਹੈ ਜਾਰਜਟ ਦੇ ਉੱਪਰ ਫਰਸਟ ਟਾਈਮ ਬਣ ਕੇ ਆਇਆ ਹੈਗਾ। ਪਹਿਲਾਂ ਔਰੇਂਜ ਦੇ ਵਿੱਚ ਜਾਰਜਟ 'ਚ ਕਦੇ ਸੂਟ ਨਹੀਂ ਆਇਆ ਸੀਗਾ। ਤੇ ਪ੍ਰਾਈਸ ਇਹਦਾ ਵੀ ਰਹੂਗਾ ਜੀ 1050। ਬਹੁਤ ਵਧੀਆ ਸੌਫਟ ਜਾਰਜਟ ਹੈਗੀ। ਲਓ ਜੀ, ਅਗਲਾ ਪ੍ਰਿੰਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਇਹ ਵੀ। ਨੈਕਸਟ ਪ੍ਰਿੰਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ ਤੇ ਕੁਝ ਹਟ ਕੇ ਜਿਹੇ ਪ੍ਰਿੰਟ ਲੈ ਕੇ ਆਏ ਨਵੀਂ ਜਿਹੀ ਲੁੱਕ ਦੇ, ਹਨਾ। ਤੁਸੀਂ ਸਿਲਾਈ ਕਰਾਉਣਾ ਚਾਹੁੰਦੇ, ਸਿਲਾਈ ਕਰਾ ਸਕਦੇ ਹੋਗੇ, ਬਿਨਾਂ ਸਿਲਾਈ ਤੋਂ ਮੰਗਵਾਉਣਾ, ਬਿਨਾਂ ਸਿਲਾਈ ਤੋਂ। ਇਹਨਾਂ ਨੂੰ ਤੁਸੀਂ ਆਲ ਓਵਰ ਸੂਟ ਨੇਗੇ ਜਿਹੜੇ ਰੈਡੀ ਕਰਵਾਇਓ। ਤੇ ਅਗਲਾ ਪ੍ਰਿੰਟ ਹੈਗਾ ਗਾ ਡਾਰਕ ਪਰਪਲ ਸ਼ੇਡ ਦੇ ਵਿੱਚ ਹੈਗਾ, ਇਹਦੀ ਵੀ ਤੁਸੀਂ ਪ੍ਰਿੰਟਿੰਗ ਹੈ ਜਿਹੜੀ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਇਹ ਵੀ। ਬਿਲਕੁਲ ਸੌਫਟ ਜਾਰਜਟ ਹੈ, ਕੋਈ ਹਾਰਡ ਨਹੀਂ ਹੈਗੀ, ਭੈਣਾਂ ਪੁੱਛਦੀਆਂ ਹੁੰਦੀਆਂ ਨੇ ਮੈਨੂੰ, ਬਿਲਕੁਲ ਸੌਫਟ ਹੈਗੀ। ਲਓ ਜੀ, ਨੈਕਸਟ ਪ੍ਰਿੰਟ ਹੈਗਾ ਤੁਸੀਂ ਦੇਖ ਸਕਦੇ ਹੋ, ਫਰੋਜ਼ੀ ਸ਼ੇਡ ਦੇ ਵਿੱਚ ਹੈਗਾ। ਲਓ ਜੀ, 5 ਮੀਟਰ ਦੀ ਕੱਟ ਮਿਲੂਗੀ ਤੁਹਾਨੂੰ ਇਹ ਸੂਟਾਂ 'ਚੋਂ ਤੇ ਇਹ ਵੀ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਫਰੋਕ ਸਟਾਈਲ ਬਣਾਉਣੇ ਨੇ ਸੂਟ, ਫਰੋਕ ਸਟਾਈਲ ਬਣਾਓ ਹਨਾ, ਬਹੁਤ ਹੀ ਜ਼ਿਆਦਾ ਸੋਹਣੇ ਬਣਨਗੇ। ਕਿਸੇ ਨੂੰ ਤੁਸੀਂ ਗਿਫਟ ਕਰਨੇ ਨੇ ਸੂਟ ਤਾਂ ਤੁਸੀਂ ਇਹਦੇ ਵਿੱਚੋਂ ਜ਼ਰੂਰ ਲੈ ਸਕਦੇ ਹੋ। ਦੋ ਲਓ, ਤਿੰਨ ਲਓ, ਇੱਕ ਰੋਲ ਦੇ ਵਿੱਚ ਤਿੰਨ ਤਿੰਨ ਸੂਟ ਹੁੰਦੇ ਨੇਗੇ। ਲਓ ਜੀ, ਅਗਲਾ ਪ੍ਰਿੰਟ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ, ਮਹਿਰੂਨ ਸ਼ੇਡ ਦੇ ਉੱਪਰ ਬਣਿਆ ਹੋਇਆ, ਬੇਸ ਇਹਦਾ ਮਹਿਰੂਨ ਹੈਗਾ ਤੇ ਇਸ ਤਰ੍ਹਾਂ ਫਲਾਵਰ ਬਣੇ ਹੋਏ ਨੇਗੇ। ਤੇ ਇਹ ਵੀ ਤੁਸੀਂ ਦੇਖੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਹਨਾ।
ਤੁਸੀਂ ਉੱਚੀਆਂ ਸ਼ਰਟਾਂ ਨਾਲ ਜਿੱਦਾਂ ਮਰਜ਼ੀ ਇਹਨਾਂ ਨੂੰ ਰੈਡੀ ਕਰਵਾਓ, ਬਹੁਤ ਜ਼ਿਆਦਾ ਸੋਹਣੇ ਬਣਨਗੇ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਹੈਗੀ ਪਲੇਨ ਫੈਬਰਿਕ ਦਿਖਾਉਣੀ ਆ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਟੂ ਟੋਨ ਪਸ਼ਮੀਨੇ ਦੇ ਕਲਰ ਦਿਖਾਉਣੀ ਆ। ਮੈਂ ਤੁਹਾਨੂੰ ਇੱਦਾਂ ਬੰਦ ਹੀ ਦਿਖਾਉਂਗੀ, ਕਲਰ ਬਿਲਕੁਲ ਪਰਫੈਕਟ ਆ ਰਿਹਾ ਹੈਗਾ, ਇਹ ਨਹੀਂ ਹੈਗਾ ਵੀ ਕੋਈ ਕਲਰ ਦਾ ਫਰਕ ਹੈ, ਸੇਮ ਆ ਰਿਹਾ ਹੈਗਾ। ਪਲੇਨ ਫੈਬਰਿਕ ਨਹੀਂ ਮਿਲਦਾ ਹੈਗਾ, ਵਰਕ ਦਾ ਡਿਜ਼ਾਈਨ ਭੇਜੋ ਤੇ ਆਪਣੇ ਤੁਸੀਂ ਸੂਟ ਨੇਗੇ ਜਿਹੜੇ ਰੈਡੀ ਕਰਵਾ ਸਕਦੇ ਹੋ। ਹਰ ਤਰ੍ਹਾਂ ਦਾ ਵਰਕਰ ਆਪਣੇ ਕੋਲੇ ਅਵੇਲੇਬਲ ਹੈਗਾ ਗਾ, ਆਰੀ ਮਸ਼ੀਨ, ਹੈਂਡ, ਜੋ ਵੀ ਤੁਸੀਂ ਕੰਮ ਕਰਵਾਉਣਾ ਚਾਹੁੰਦੇ ਹੋ। ਟੂ ਟੋਨ ਪਸ਼ਮੀਨੇ ਦੇ ਉੱਪਰ ਜ਼ਿਆਦਾਤਰ ਜਿਹੜਾ ਕੰਮ ਹੈਗਾ ਆਰੀ ਦੇ ਵਿੱਚ ਹੀ ਸੋਹਣਾ ਲੱਗਦਾ ਹੈਗਾ। ਤੇ ਇਹ ਵੀ ਤੁਸੀਂ ਦੇਖ ਸਕਦੇ ਹੋ, ਬਲੂ ਸ਼ੇਡ ਦਾ ਹਨਾ ਸੂਟ ਹੈਗਾ। ਲਓ ਜੀ, ਕਲਰ ਹੈਗਾ, ਦੇਖ ਸਕਦੇ ਹੋ ਤੁਸੀਂ, ਟੂ ਟੋਨ ਪਸ਼ਮੀਨੇ ਦੇ ਵਿੱਚ ਹੈਗਾ। ਤੇ ਇਸ ਤੋਂ ਬਾਅਦ ਆ ਜਾਊਗਾ ਜੀ ਮਹਿੰਦੀ ਸ਼ੇਡ ਆ ਜਾਊਗਾ। ਲਓ ਜੀ, ਮਹਿੰਦੀ ਆ ਜਾਊਗਾ। ਇਸ ਤਰ੍ਹਾਂ ਸਾਰੇ ਰੰਗ ਇੱਕ ਤੋਂ ਇੱਕ ਹਟ ਕੇ ਨੇਗੇ। ਲਓ ਜੀ, ਇਹ ਹੈਗੇ ਸੀ ਕਾਪਰ ਕਲਰ ਹੈਗਾ, ਇਹ ਵਾਲਾ ਕਾਪਰ ਕਲਰ ਹੈਗਾ। ਇਹ ਤੇ ਤੁਸੀਂ ਰੈਡੀ ਕਰਵਾਉਣਾ ਸੂਟ ਕਰਵਾ ਸਕਦੇ ਹੋ। ਆਹ ਵਾਲਾ ਹੈਗਾ ਜੀ ਫਰੋਜ਼ੀ ਸੀਗਾ, ਇਹ ਮੋਰ ਪੰਖੀ ਹੈ। ਸਭ ਤੋਂ ਪਹਿਲਾਂ ਸੂਟ ਦਿਖਾਇਆ ਉਹ ਫਰੋਜ਼ੀ ਸੀ, ਇਹ ਮੋਰ ਪੰਖੀਆ ਕਲਰ ਹੈਗਾ। ਇਹ ਵਾਲਾ ਹੈਗਾ ਜੀ ਬਲੈਕ, ਪ੍ਰੋਪਰ ਜੈਡ ਬਲੈਕ ਹੈਗਾ, ਬਲੈਕ ਹੈਗਾ। ਲਓ, ਇਸ ਤੋਂ ਬਾਅਦ ਆ ਜਾਊਗਾ ਜੀ ਪਲੇਨ। ਪਲੇਨ ਦੇ ਵਿੱਚ ਇਹ ਕੋਈ ਟੂ ਟੋਨ ਨਹੀਂ ਹੈਗਾ, ਪਹਿਲਾ ਕਲਰ ਹੈਗਾ ਜੀ। ਮੈਂ ਤੁਹਾਨੂੰ ਪ੍ਰੋਪਰ ਜਿਹੜਾ ਮੈਨੂੰ ਲੱਗਦਾ ਵੀ ਦਿਖ ਨਹੀਂ ਰਿਹਾ ਨਾ, ਮੈਂ ਤੁਹਾਨੂੰ ਖੋਲ ਕੇ ਵੀ ਦਿਖਾ ਦੂੰਗੀ। ਨਹੀਂ, ਬਿਲਕੁਲ ਸਾਰੇ ਕਲਰ ਨੇਗੇ ਜਿਹੜੇ ਸਹੀ ਹੋਈ ਆ ਰਹੇ ਨੇਗੇ। ਲਓ ਜੀ, ਮਹਿਰੂਨ ਸ਼ੇਡ ਹੈਗਾ। ਅਗਲਾ ਤੁਸੀਂ ਦੇਖ ਸਕਦੇ ਹੋਗੇ ਮੋਰ ਪੰਖੀਆ ਸ਼ੇਡ ਹੈਗਾ। ਪਲੇਨ ਦੇ ਵਿੱਚ ਹੈ, ਰਾਮਟੈਕਸ ਦਾ ਵਧੀਆ ਪਸ਼ਮੀਨਾ, ਵਧੀਆ ਘਰ ਦੀ ਰਾਮਟੈਕਸ ਹੈਗੀ। ਲਓ ਜੀ, ਅਗਲਾ ਕਲਰ, ਸਾਰੇ ਸ਼ੇਡ ਪ੍ਰੋਪਰ ਆ ਰਹੇ ਨੇਗੇ। ਲਓ ਜੀ, ਗ੍ਰੀਨ, ਫਰੋਜ਼ੀ, ਮਾਊਸ ਸ਼ੇਡ ਹੈਗਾ ਇਹ ਵਾਲਾ। ਰੰਗ ਕੋਈ ਵੀ ਨਹੀਂ ਛੱਡਿਆ ਹੈਗਾ ਅਸੀਂ ਲੈਣ ਕਣੀਓ, ਸਾਰੇ ਰੰਗ ਲੈ ਕੇ ਆਏ ਆਂਗੇ। ਮਹਿੰਦੀ ਕਲਰ ਹੈਗਾ, ਇਹ ਪਲੇਨ ਦੇ ਵਿੱਚ ਹੈ। ਲਓ ਜੀ, ਰੈੱਡ ਕਲਰ ਹੈ ਇਹ ਵਾਲਾ। ਪਿਸਤਾ ਸ਼ੇਡ ਹੈਗਾ। ਡਾਰਕ ਪਰਪਲ ਸ਼ੇਡ ਹੈਗਾ। ਕਰੀਮ ਸ਼ੇਡ ਹੈਗਾ ਇਹ ਵਾਲਾ।
ਓਨੀਅਨ ਸ਼ੇਡ ਹੈਗਾ, ਪਿੰਕ ਟੋਨ ਤੇ ਹੈ ਵਾਲਾ। ਮਸਟਰਡ ਸ਼ੇਡ ਹੈ ਇਹ ਵਾਲਾ। ਇੰਨੇ ਰੰਗ ਲੈ ਕੇ ਆਇਆ, ਮੈਂ ਵੀ ਨਹੀਂ ਦਿਖਣੀ ਹੈਗੀ ਖੜੀ। Black, pink, lavender, lavender shade ਹੈ, ਥੋੜਾ ਜਿਹਾ ਡਲ ਆ ਰਿਹਾ, ਇਹ ਡਾਰਕ ਸ਼ੇਡ ਹੈ। ਬਲੂ, ਬਲੂ ਸ਼ੇਡ ਹੈ, ਬਲੈਕ ਨਹੀਂ ਹੈਗਾ। ਇਹ ਵੀ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਆ। ਲਓ ਜੀ, ਬਲੂ ਕਲਰ ਹੈਗਾ ਇਹ। ਸਾਰੇ ਕਲਰ ਤੁਹਾਨੂੰ ਦਿਖਾ ਚੁੱਕੀ ਹਾਂ ਕਿ ਤੁਸੀਂ ਦੇਖ ਸਕਦੇ ਹੋਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਪਲੇਨ ਫੈਬਰਿਕ, ਪਲੇਨ ਫੈਬਰਿਕ ਇਹਨਾਂ ਦੇ ਵਿੱਚੋਂ ਕੋਈ ਵੀ ਤੁਹਾਨੂੰ ਨਹੀਂ ਮਿਲਣਾ ਹੈਗਾ। ਤੁਸੀਂ ਵਰਕ ਕਰਵਾ ਸਕਦੇ ਹੋ ਆਪਣਾ ਡਿਜ਼ਾਈਨ ਸੈਂਡ ਕਰਕੇ, ਕਿਉਂਕਿ ਬਹੁਤ ਥੋੜਾ ਸਟਾਕ ਹੁੰਦਾ ਹੈਗਾ ਸਾਡੇ ਲਈ। ਅਸੀਂ ਖੁਦ ਹਨਾ ਬੁਟੀਕ ਲਈ ਲੈ ਕੇ ਆਉਂਦੇ ਹੈਗੇ। ਇਹ ਵਾਲਾ ਫੈਬਰਿਕ ਹੈ ਜਿਹੜਾ ਪਲੇਨ, ਸਾਡੇ ਲਵੇ ਕਸਟਮਰ ਦੀ ਇੰਨੀ ਕੁ ਜ਼ਿਆਦਾ ਡਿਮਾਂਡ ਰਹਿੰਦੀ ਹੈ ਵਰਕ ਵਾਲੇ ਸੂਟਾਂ ਦੀ। ਰੈਗੂਲਰ ਜਿਹੜਾ ਕੰਮ ਹੈਗਾ ਉਹ ਚੱਲ ਰਿਹਾ ਹੈਗਾ। ਤੁਸੀਂ ਡਿਜ਼ਾਈਨ ਸਾਡੇ ਨਾਲ ਸ਼ੇਅਰ ਕਰਕੇ ਸੂਟ ਨੇਗੇ ਜਿਹੜੇ ਰੈਡੀ ਕਰਵਾ ਸਕਦੇ ਹੋਗੇ। ਪਲੇਨ ਕੋਈ ਵੀ ਸੂਟ ਨਹੀਂ ਮਿਲਣਾ। ਪਲੀਜ਼ ਹਨਾ, ਮੇਰੀ ਰਿਕੁਐਸਟ ਹੈ, ਕੋਈ ਵੀ ਮੈਸੇਜ ਨਾ ਕਰਿਓ ਵੀ ਪਲੇਨ ਫੈਬਰਿਕ ਸਾਨੂੰ ਚਾਹੀਦਾ ਹੈਗਾ। ਤੇ ਮੈਨੂੰ ਪਤਾ ਹੈ ਹਨਾ, ਇਹ ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀਗੀ, ਉਹਨਾਂ ਨੇ ਹਨਾ ਸੂਟ ਇਹ ਛੱਡਣੇ ਨਹੀਂ ਹੈਗੇ ਤੇ ਵਰਕ ਲਈ ਆਪਣੇ ਸੂਟ ਨੇਗੇ ਉਹਨਾਂ ਦੇ। ਵਰਕ ਵੀ ਡਿਜ਼ਾਈਨ ਮੇਰੇ ਕੋਲ ਆਏ ਆਏ ਪਏ ਨੇਗੇ, ਬਸ ਉਹਨਾਂ ਨੇ ਕਲਰ ਸਿਲੈਕਟ ਕਰਨੇ ਨੇ। ਡਿਜ਼ਾਈਨ ਭੈਣਾਂ ਨੇ, ਬਹੁਤ ਸਾਰੀਆਂ ਭੈਣਾਂ ਨੇ ਆਰਡਰ ਨੇਗੇ ਜਿਹੜੇ ਦੇ ਰੱਖੇ ਨੇਗੇ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।